ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ YouTube channel Mr and Mrs Sidhu ਤੇ। ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਛੇਤੀ ਜਾਵੋ, ਤੁਸੀਂ ਪਹਿਲਾਂ ਸਬਸਕ੍ਰਾਈਬ ਕਰ ਲਵੋ। Instagram page ਆ ਸਿੱਧੂ ਕਪਲ ਪੇਜ, ਜਿਹਦੇ ਤੇ ਅਸੀਂ ਡੇਲੀ ਵਲੌਗਿੰਗ ਹੋ ਗਿਆ, ਉਹ ਛੋਟੀਆਂ ਜਿਹੜੇ ਸ਼ਾਰਟਸ ਹੁੰਦੇ ਆ ਉਹ ਪਾਉਂਦੇ ਆ। ਜਿਨ੍ਹਾਂ ਨੇ ਉਹ ਨਹੀਂ ਫੋਲੋ ਕੀਤਾ, ਉੱਥੇ ਵੀ ਸਾਨੂੰ ਫੋਲੋ ਕਰ ਲਵੋ। ਸੋ ਅੱਜ ਆਪਾਂ ਇੱਕ ਪਾਰਕ 'ਚ ਆਏ ਸੀ, ਕੈਲੇਡਨ ਸਾਈਡ ਆਏ ਸੀਗੇ, ਇੱਕ ਕੈਫੇ ਅਸੀਂ ਵਿਜ਼ਿਟ ਕੀਤਾ ਸੀ, ਉਹਦਾ ਮਿਨੀ ਵਲੌਗ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਚੈੱਕ ਕਰਨਾ ਵਾ। ਤੇ ਅਸੀਂ ਸੋਚਿਆ ਕਿ ਇੱਕ ਵਲੌਗ ਸਟਾਰਟ ਕਰਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਆ, ਜਿਵੇਂ ਹੁਣ ਤੁਹਾਨੂੰ ਪਤਾ ਕਿ ਵਿਜ਼ਟਰ ਵੀਜ਼ੇ ਦਾ ਸਕਸੈਸ ਰੇਟ ਜ਼ਿਆਦਾ ਵਧੀਆ ਨਹੀਂ ਆ, ਤੇ ਕਈ ਵਾਰ ਕੀ ਹੁੰਦਾ ਵਾ ਕਿ ਜਿਹੜੀਆਂ ਕੁੜੀਆਂ ਹੁੰਦੀਆਂ, ਸਟੂਡੈਂਟ ਕੁੜੀਆਂ ਹੁੰਦੀਆਂ, ਕੋਈ ਇੱਥੇ ਪ੍ਰੈਗਨੈਂਟ ਆ ਜਾਂ ਫੈਮਲੀਜ਼ ਵੀ ਹੋ ਗਈਆਂ, ਤਾਂ ਉਹਨਾਂ ਨੂੰ ਪੇਰੈਂਟਸ ਦੀ ਨੀਡ ਹੁੰਦੀ ਆ, ਪਰ ਵੀਜ਼ੇ ਆ ਨਹੀਂ ਰਹੇ। ਜਾਂ ਕਈਆਂ ਦੀ 1 ਸਾਲ ਦੀ ਜਿਹੜੀ ਬੱਚਾ ਹੋਣ ਤੋਂ ਬਾਅਦ ਵਾਲੀ ਛੁੱਟੀ ਆ, ਉਹ ਖਤਮ ਹੋਣੀ ਹੁੰਦੀ ਆ, ਤੇ ਮਾਪਿਓ ਦੀ ਉਡੀਕ ਕਰਦੇ ਹੁੰਦੇ ਆ ਵੀ ਘਰਦਿਆਂ ਦਾ ਵੀਜ਼ਾ ਲਵਾਇਆ, ਚਲੋ ਆ ਕੇ ਬੱਚਾ ਸਾਂਭ ਲੈਣਗੇ ਤੇ ਅਸੀਂ ਦੋਨੋਂ ਜੀ ਕਮਾਈ ਕਰ ਲਵਾਂਗੇ, ਤੇ ਵੀਜ਼ੇ ਨਹੀਂ ਆ ਰਹੇ। ਸੋ ਬਹੁਤ ਸਾਰੇ ਲੋਕਾਂ ਦੀਆਂ ਕਾਲਸ ਵੀ ਆਉਂਦੀਆਂ ਵੀ ਹੁਣ ਅਸੀਂ ਕੀ ਕਰੀਏ। ਸੋ ਜੇ ਤੁਹਾਡੇ ਪੇਰੈਂਟਸ ਦਾ ਵੀਜ਼ਾ ਨਹੀਂ ਆ ਰਿਹਾ, ਸੈਕਿੰਡ ਆਪਸ਼ਨ ਹੁੰਦੀ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਡੇ ਕੇਅਰ 'ਚ ਛੱਡ ਸਕਦੇ ਹੁੰਦੇ ਹੋ। ਡੇ ਕੇਅਰ ਦਾ ਤੁਹਾਨੂੰ ਪੇ ਕਰਨਾ ਪੈਂਦਾ ਹੁੰਦਾ ਵਾ, ਜਿਵੇਂ ਕਿਸੇ ਡੇ ਕੇਅਰ ਦੀ ਕੋਸਟ ਹੈਗੀ ਆ $16 ਪਰ ਡੇ, ਕਿਸੇ ਦੀ 12 ਵਾ, ਡਿਪੈਂਡ ਕਰਦਾ ਕਿ ਉਹ ਤੁਹਾਡੇ ਬੱਚੇ ਨੂੰ ਕਿਵੇਂ ਕਿਵੇਂ ਸਹੂਲਤਾਂ ਦਿੰਦੇ ਆ। ਤੇ ਉੱਥੇ ਤੁਹਾਡਾ ਬੱਚਾ ਸਵੇਰ ਤੁਸੀਂ 9 ਵਜੇ ਛੱਡ ਆਉਣਾ, ਹਰੇਕ ਡੇ ਕੇਅਰ ਦਾ ਟਾਈਮਿੰਗ ਵੀ ਅੱਡ ਆ, ਤੇ 5 ਵਜੇ ਤੁਸੀਂ ਬੱਚਾ ਲੈ ਆਉਣਾ। ਜਾਂ ਤੁਹਾਨੂੰ ਲੱਗਦਾ ਵਾ ਕਿ ਮੇਰੀ 5 ਕੁ ਘੰਟੇ ਦੀ ਸ਼ਿਫਟ ਆ, ਤਾਂ ਤੁਸੀਂ 5 ਘੰਟੇ ਦੇ ਲਈ ਵੀ ਆਪਣੇ ਬੱਚੇ ਨੂੰ ਛੱਡ ਸਕਦੇ ਹੋ। ਪਲੱਸ ਉਹਦੇ ਤੇ ਤੁਹਾਨੂੰ ਸਰਕਾਰ ਸਬਸਿਡੀ ਵੀ ਦੇ ਦਿੰਦੀ ਆ। ਸਬਸਿਡੀ ਤੁਹਾਨੂੰ ਅਪਲਾਈ ਕਰਨੀ ਪੈਂਦੀ ਹੁੰਦੀ ਆ ਤੇ ਡਿਪੈਂਡ ਕਰਦਾ ਤੁਹਾਡੀ ਇਨਕਮ ਕਿੰਨੀ ਕੁ ਹੁੰਦੀ ਆ। ਜੇ ਤਾਂ ਤੁਸੀਂ 35 ਤੋਂ 40 ਹਜ਼ਾਰ ਇਨਕਮ ਦੇ ਵਿੱਚ ਆਉਂਦੇ ਹੋ, ਤਾਂ ਫਿਰ ਤੁਹਾਨੂੰ ਹਾਈ ਸਬਸਿਡੀ ਸਰਕਾਰ ਦਿੰਦੀ ਆ। ਪਰ ਅੱਜ ਕੱਲ੍ਹ ਜਿਵੇਂ ਆ GTA ਹੋ ਗਿਆ, ਬਰੈਂਪਟਨ ਹੋ ਗਿਆ, ਟੋਰਾਂਟੋ ਹੋ ਗਿਆ, ਇੱਥੇ ਡੇ ਕੇਅਰਸ ਛੇਤੀ ਨਹੀਂ ਮਿਲਦੇ। ਜਿਵੇਂ ਹੁਣ ਮੈਂ ਵੀ ਅਸੀਸ ਨੂੰ ਸੋਚਿਆ ਸੀਗਾ ਵੀ ਉਹਨੇ ਅਗਲੇ ਸਾਲ ਤੋਂ ਸਕੂਲ ਜਾਣਾ ਤੇ ਮੈਂ ਉਹਨੂੰ ਡੇ ਕੇਅਰ ਦੇ ਵਿੱਚ ਪਾ ਦੇਵਾਂ, ਪਰ ਮੈਂ ਜਦੋਂ ਆਪਣੇ ਘਰ ਦੇ ਕੋਲ ਵਾਲਾ ਡੇ ਕੇਅਰ ਦੇਖਿਆ ਤੇ ਉਹਨਾਂ ਨੇ ਕਿਹਾ ਵੀ ਹਜੇ 19 ਬੱਚੇ ਅਸੀਸ ਤੋਂ ਅੱਗੇ ਆ ਤੇ ਅਗਲੇ ਸਾਲ ਤੱਕ ਤੁਹਾਡੀ ਵਾਰੀ ਆਊਗੀ। ਸੋ ਜਦੋਂ ਤੁਹਾਡਾ ਬੱਚਾ ਬੋਰਨ ਹੁੰਦਾ ਵਾ ਨਾ, ਜਿਹੜੇ ਇੱਥੋਂ ਪਹਿਲਾਂ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਸਿਸਟਮ ਦਾ ਪਤਾ ਵਾ, ਉਹ ਉਦੋਂ ਹੀ ਆਪਣੇ ਬੱਚੇ ਨੂੰ ਡੇ ਕੇਅਰ 'ਚ ਇਨਰੋਲ ਕਰ ਦਿੰਦੇ ਆ। ਸੋ ਜੇ ਤੁਹਾਡਾ ਵੀ ਫਿਊਚਰ 'ਚ ਪਲਾਨ ਹੈਗਾ ਵਾ, ਪੇਰੈਂਟਸ ਨੇ ਨਹੀਂ ਕੈਨੇਡਾ ਆਉਣਾ, ਤਾਂ ਤੁਸੀਂ ਵੀ ਇਹ ਡੇ ਕੇਅਰ ਦੀ ਫੈਸਿਲਿਟੀ ਯੂਜ਼ ਕਰ ਸਕਦੇ ਹੋ ਤੇ ਆਪ ਤੁਸੀਂ ਆਪਣੀ ਜੌਬ ਜਿਹੜੀ ਆ ਦੁਬਾਰਾ ਜੁਆਇਨ ਕਰ ਸਕਦੇ।
ਤੇ ਕਈ ਵਾਰੀ ਕਈ ਫੈਮਲੀਜ਼ ਕਾਲ ਕਰਦੀਆਂ ਨੇ ਕਿ ਸਾਡਾ ਸਰਦਾ ਨਹੀਂ, ਮਤਲਬ ਕਿ ਜੌਬ ਕੀਤੇ ਬਿਨਾਂ ਨਹੀਂ ਸਰਦਾ, ਘਰ ਦੇ ਖਰਚੇ ਜਿਹੜੇ ਹੈਗੇ ਉਹ ਬਹੁਤ ਜ਼ਿਆਦੇ ਨੇਗੇ, ਤਾਂ ਕਰਕੇ ਵੀ ਸਾਨੂੰ ਜੌਬ ਕਰਨੀ ਪੈ ਰਹੀ ਹੈਗੀ। ਤਾਂ ਅਸੀਂ ਪੇਰੈਂਟਸ ਦਾ ਵੀਜ਼ਾ ਅਪਲਾਈ ਕੀਤਾ ਹੋਇਆ, ਕਿਸੇ ਦੇ ਵੀਜ਼ਾ ਹਜੇ ਆਏ ਨਹੀਂ ਹੈਗੇ, ਤਾਂ ਜਾਂ ਕਈਆਂ ਦੇ ਵੀਜ਼ਾ ਰਿਫਿਊਜ਼ ਹੋ ਗਿਆ, ਜਿਵੇਂ ਤੁਹਾਨੂੰ ਪਵਨ ਨੇ ਦੱਸਿਆ। ਤਾਂ ਕੀ ਹੁੰਦਾ ਵੀ ਗੌਰਮੈਂਟ ਇੱਥੇ ਤੁਹਾਨੂੰ ਬੈਨੀਫਿਟ ਦਿੰਦੀ ਹੈਗੀ ਫਾਦਰ ਨੂੰ। ਫਾਦਰ ਨੂੰ ਬੈਨੀਫਿਟ ਮਿਲਦੇ ਨੇਗੇ, ਆਲਮੋਸਟ ਡੇਢ ਕੁ ਮਹੀਨੇ ਦੇ ਮਿਲ ਜਾਂਦੇ ਨੇ, ਜਿਨ੍ਹਾਂ ਨੂੰ ਪੇਰੈਂਟਲ ਬੈਨੀਫਿਟ ਕਹਿੰਦੇ ਆ।
ਉਹਦੇ ਵਿੱਚ ਕੀ ਹੁੰਦਾ ਵੀ ਮੰਨ ਲਓ ਜੇ ਬੇਬੀ ਬੋਰਨ ਹੋ ਗਿਆ ਤਾਂ ਉਸ ਤੋਂ ਬਾਅਦ ਦੋਨੋਂ ਮਤਲਬ ਕਿ ਹਸਬੈਂਡ ਵਾਈਫ ਨੂੰ ਛੁੱਟੀਆਂ ਮਿਲਦੀਆਂ ਨੇ ਤੇ ਉਹਦੇ ਛੁੱਟੀਆਂ ਦੇ ਪੈਸੇ ਗੌਰਮੈਂਟ ਦਿੰਦੀ ਆ ਤੁਹਾਨੂੰ ਕਿ ਤੁਸੀਂ ਇਹ ਬੱਚੇ ਦੀ ਟੇਕ ਕੇਅਰ ਕਰ ਲਓ। ਤਾਂ ਤੁਸੀਂ ਇਹ ਵਾਲੇ ਬੈਨੀਫਿਟ ਵਰਤ ਕੇ ਉਸ ਔਖੇ ਟਾਈਮ ਨੂੰ ਤੁਸੀਂ ਟਪਾ ਸਕਦੇ ਹੋਗੇ। ਤੇ ਉਹਦੇ ਵਿੱਚ ਚਲੋ ਜਿੰਨੀ ਇਨਕਮ ਤੁਹਾਡੀ ਹੁੰਦੀ ਹੈ, ਉਨੇ ਪੈਸੇ ਤਾਂ ਤੁਹਾਨੂੰ ਨਹੀਂ ਮਿਲਦੇ, ਬਟ ਫਿਰ ਵੀ ਤੁਹਾਨੂੰ ਆਲਮੋਸਟ 55% ਜਿਹੜੇ ਪੈਸੇ ਮਿਲ ਜਾਂਦੇ ਨੇਗੇ। ਪਰ ਉਹ ਪੈਸੇ ਲੈਣ ਦੇ ਲਈ ਤੁਸੀਂ ਟੈਕਸ ਫਾਈਲ ਕੀਤਾ ਹੋਣਾ ਚਾਹੀਦਾ, ਲੀਗਲੀ ਕੰਮ ਕੀਤਾ ਹੋਣਾ ਚਾਹੀਦਾ, ਤਾਂ ਇਹ ਕੁਛ ਰਿਕੁਆਇਰਮੈਂਟਸ ਨੇ, ਉਹ ਪੂਰੀਆਂ ਕੀਤੀਆਂ ਹੋਣੀਆਂ ਚਾਹੀਦੀਆਂ ਨੇ। ਇੱਥੇ ਮੈਂ ਇੱਕ ਸੁਜੈਸ਼ਨ ਦਿੰਦਾ ਵੀ ਬਹੁਤ ਸਾਰੇ ਜਿਹੜੇ ਪੇਰੈਂਟਸ ਉਹ PR ਹੁੰਦੇ ਨੇ ਤੇ ਉਹਨਾਂ ਦੀ ਇਨਕਮ ਥੋੜ੍ਹੀ ਬਹੁਤ ਘਟਦੀ ਹੁੰਦੀ ਆ, ਨਹੀਂ ਤਾਂ ਤੁਸੀਂ ਪੇਰੈਂਟਸ ਦਾ ਸੁਪਰ ਵੀਜ਼ਾ ਲਵਾ ਸਕਦੇ ਹੋ। ਜਿਹੜਾ ਸੁਪਰ ਵੀਜ਼ਾ ਹੁੰਦਾ, ਉਹਦੇ ਵਿੱਚ 99% ਅਪਰੂਵਲ ਆਉਂਦੀ ਹੁੰਦੀ ਹੈਗੀ। ਤਾਂ ਉਹਦੇ ਵਿੱਚ ਮੇਨ ਰਿਕੁਆਇਰਮੈਂਟ ਹੁੰਦੀ ਹੈ ਵੀ ਤੁਸੀਂ PR ਹੋਣੇ ਚਾਹੀਦੇ ਹੋ, ਤੁਹਾਡੀ ਜਿਹੜੀ ਇਨਕਮ ਆ ਗਈ ਲਾਸਟ ਈਅਰ ਦੀ, ਉਹ ਮੀਟ ਹੋਣੀ ਚਾਹੀਦੀ ਹੈਗੀ। ਤਾਂ ਇਨਕਮ ਦੇ ਵਿੱਚ ਕੀ ਹੁੰਦਾ ਗਾ ਵੀ ਕਈ ਵਾਰੀ ਆਪਣਾ 5-7 ਹਜ਼ਾਰ ਡਾਲਰ ਘੱਟ ਜਾਂਦਾ ਹੁੰਦਾ ਗਾ, ਹਨਾ। ਤਾਂ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਆਪਣੇ ਅਕਾਊਂਟੈਂਟ ਦੇ ਨਾਲ ਗੱਲਬਾਤ ਕਰੋ ਜਾ ਕੇ, ਹਨਾ। ਅਕਾਊਂਟੈਂਟ ਜਿਹੜਾ ਉਹ ਤੁਹਾਡੀ ਇਨਕਮ ਵਧਾ ਸਕਦਾ ਹੁੰਦਾ ਲੀਗਲ ਵੇ ਦੇ ਨਾਲ, ਕਿ ਤੁਸੀਂ ਕੋਈ ਕੈਸ਼ 'ਤੇ ਕੰਮ ਕੀਤਾ ਜਾਂ ਤੁਹਾਨੂੰ ਕੋਈ ਹੋਰ ਇਨਕਮ ਆਈ ਆ, ਉਹ ਤੁਹਾਡੀ ਇਨਕਮ ਦੇ ਵਿੱਚ ਐਡ ਹੋ ਜਾਂਦੀ ਹੁੰਦੀ ਆ ਤੇ ਤੁਸੀਂ ਉਹਦਾ ਟੈਕਸ ਪੇ ਕਰ ਦਿੰਦੇ ਹੋ ਤੇ ਤੁਸੀਂ ਇਨਕਮ ਮੀਟ ਕਰ ਜਾਂਦੇ ਹੋ ਤੇ ਫਿਰ ਤੁਸੀਂ ਪੇਰੈਂਟਸ ਦਾ ਸੁਪਰ ਵੀਜ਼ਾ ਲਵਾ ਸਕਦੇ ਹੋ। ਦੇਖੋ, ਇਹ ਪੈਸੇ ਤਾਂ ਤੁਹਾਡੇ ਸੇਮ ਹੀ ਲੱਗਦੇ ਨੇ, ਚਾਹੇ ਵਿਜ਼ਟਰ ਲਵਾਓ ਚਾਹੇ ਸੁਪਰ ਵੀਜ਼ਾ ਲਵਾਓ, ਪਰ ਸੁਪਰ ਵੀਜ਼ਾ ਦੇ ਵਿੱਚ ਜਿਹੜੀ ਤੁਹਾਡੀ ਕਹਿ ਲਓ ਕਿ ਅਪਰੂਵਲ ਆ ਗਈ, ਉਹ 99% ਹੁੰਦੀ ਹੈਗੀ।
ਸੋ ਅੱਜ ਤੁਹਾਨੂੰ ਆਪਾਂ ਪਾਰਕ ਦਾ ਟੂਰ ਦਿੰਨੇ ਆ। ਸੋ ਅਸੀਂ ਇੱਕ ਨਵੀਂ ਪਾਰਕ 'ਚ ਆਏ ਸੀਗੇ। ਵੈਸੇ ਅਸੀਂ ਹੁਣ ਅਸੀਸ ਦੇ ਲਈ ਨਵੀਆਂ-ਨਵੀਆਂ ਚੀਜ਼ਾਂ ਲੱਭਦੇ ਰਹਿੰਦੇ ਹੁੰਨੇ ਆ। ਸੋ ਆਹ ਏਰੀਆ ਮੈਨੂੰ ਲੱਗਦਾ ਫਿਊਚਰ 'ਚ ਮੇਬੀ ਇੱਥੇ ਕੋਈ ਸਕੂਲ ਬਣੇ ਜਾਂ ਕੁਝ ਹੋਰ ਇਹ ਬਿਲਡ ਕਰਨਗੇ। ਸੋ ਇਹ ਸਾਰਾ ਇਹਨਾਂ ਨੇ ਬੱਚਿਆਂ ਦੀ ਸੇਫਟੀ ਦੇ ਲਈ ਨਾ ਕਵਰ ਕੀਤਾ ਹੋਇਆ ਵਾ ਆ ਲਾ ਕੇ। ਤੇ ਉਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਉਧਰ ਆਪਣੇ ਕੁਝ ਪੰਜਾਬੀ ਅੰਕਲ ਆ, ਉਹ ਬੈਠੇ ਹੋਏ ਆ। ਸੋ ਐਵੇਂ ਹੁਣ ਗਰਮੀਆਂ ਦੇ ਵਿੱਚ ਤਾਂ ਸਾਰੇ ਪੰਜਾਬੀ ਇਕੱਠੇ ਹੋ ਜਾਂਦੇ ਆ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਅੱਗੇ ਲੱਗੇ ਹੋਏ ਆ ਬੱਚਿਆਂ ਦੇ ਝੂਲੇ ਤੇ ਆਜੋ ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ ਆ। ਇਸ ਟਾਈਮ ਤਾਂ ਬੱਚਿਆਂ ਨੇ ਪੂਰੀ ਰੌਣਕ ਲਾਈ ਹੁੰਦੀ ਹੈ ਤੇ ਨਿਆਣੇ ਇੱਥੋਂ ਕੱਢਣੇ ਵੀ ਔਖੇ ਹੁੰਦੇ ਆ, ਕਿਉਂਕਿ ਇੱਥੇ ਵਾਹਵਾ ਝੂਲੇ ਝਾਲੇ ਬੱਚਿਆਂ ਦੇ ਹੁੰਦੇ ਆ ਤੇ ਬੱਚੇ ਖੁਸ਼-ਖੁਸ਼ ਜਿਹੜਾ ਉਹ ਖੇਡਦੇ ਰਹਿੰਦੇ ਆ। ਆ ਰਹੀ ਅਸੀਸ, ਐਦਾਂ ਬਣਾਇਆ ਹੋਇਆ ਨਾ। ਹਾਂ, ਬਾਹਲੇ ਬੱਚੇ ਇਕੱਠੇ ਹੋਏ ਆ। ਉਹ ਇੱਕ ਮੱਖੀ ਜਿਹੀ ਵਾਲਾ ਝੂਲਾ ਵਾ। ਹਰਸ਼ ਥੱਕ ਚੁੱਕੀ ਆ, ਹਰਸ਼ ਥੱਕ ਗਈ। ਇੱਕ ਆ ਸਕੂਟਰ ਆ, ਬੈਟਰੀ ਵਾਲਾ ਸਕੂਟਰ ਆ। ਇਹਦੇ 'ਚ ਹੈ ਨਾ। ਇੱਥੇ ਕਰਦੇ ਹਾਂ ਆਪਾਂ ਇਹ ਵਲੌਗ ਦੀ ਸਮਾਪਤੀ। ਮਿਲਦੀ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਸੋ ਇਹ ਵਲੌਗ ਦੇ ਵਿੱਚ ਕੁਝ ਅਪਡੇਟ ਸੀਗੀਆਂ ਰਿਗਾਰਡਿੰਗ ਡੇ ਕੇਅਰ ਸਬਸਿਡੀ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕੀਤੀ, ਵਿਜ਼ਟਰ ਵੀਜ਼ੇ ਬਾਰੇ ਦੱਸਿਆ ਤੇ ਬਾਕੀ ਕੈਨੇਡਾ ਦੀ ਪਾਰਕ ਦਿਖਾਈ। ਸੋ ਛੇਤੀ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।